ਅੱਜ ਚੌਥਾ ਸਾਲ ਉਹ ਆ ਗਿਆ ਆ ਛੇ ਜਨਵਰੀ ਦੇ ਉਸ ਇਨਸੀਡੈਂਟ ਨੂੰ। ਅੱਜ ਕਾਂਗਰਸ ਨੇ ਉੱਥੇ ਜਿਹੜੇ ਕਾਂਗਰਸਮੈਨ, ਕਾਂਗਰਸਵੂਮਨ ਆ, ਉਹਨਾਂ ਨੇ ਇਕੱਠੇ ਹੋ ਕੇ ਜਿਹੜੀ ਅ, ਨਵੰਬਰ ਵੀਹ ਸੌ ਚੌਵੀ ਦੇ ਵਿੱਚ ਇਲੈਕਸ਼ਨ ਹੋਈ ਆ, ਉਸ ਦੇ ਫੈਸਲੇ ਦੇ ਉੱਤੇ ਜਿਹੜੀ ਮੋਹਰ ਲਾਉਣੀ ਹੈ। ਇਲੈਕਟੋਰਲ ਕਾਲਜ ਜਿਹੜੀ ਟਰੰਪ ਹੋਣਾ ਦੀ ਜਿੱਤ ਹੋਈ ਆ, ਉਸ ਦੇ ਉੱਤੇ ਮੋਹਰ ਲੱਗਣੀ ਆ। ਅ, ਇਹ ਵੀ ਅ, ਹੋ ਰਿਹਾ ਆ ਵੀ ਜਿਹੜੀ ਕਮਲਾ Harris, ਜਿਹੜੀ ਵਾਈਸ ਪ੍ਰੈਜ਼ੀਡੈਂਟ ਮੌਜੂਦਾ ਤੌਰ ਤੇ ਆ, ਉਹ ਮੇਨ ਕੰਟੈਂਡਰ ਸੀ, ਉਹਨਾਂ ਦਾ ਹੀ ਜਿਹੜਾ ਆਹਮੋ ਸਾਹਮਣਾ ਸੀ, ਉਹਨਾਂ ਨੂੰ ਹੀ ਜਿਹੜੀ ਇਹ ਇਲੈਕਸ਼ਨ ਆ ਉਹ ਸਰਟੀਫਾਈ ਕਰਨੀ ਜਿਹੜੀ ਉਹ ਪਵੇਗੀ। ਉਧਰ ਯੂਐਸ ਕੈਪੀਟਲ ਦੇ ਜਿਹੜੇ ਪੁਲਿਸ ਆ, ਉਹਨਾਂ ਨੇ ਅ, ਪੁਲਿਸ ਦੇ ਜਿਹੜੇ ਚੀਫ ਆ, ਉਹਨਾਂ ਨੇ ਕਿਹਾ ਵੀ ਭਾਈ ਜਿਨ੍ਹਾਂ ਨੇ ਪੁਲਿਸ ਅਗੇਂਸਟ ਅਸੌਲਟ ਕੀਤਾ ਸੀ, ਧੱਕੇ ਦੇ ਨਾਲ ਉੱਥੇ ਜਿਹੜੇ ਵੜੇ ਸੀ, ਹਿੰਸਾ ਜਿਨ੍ਹਾਂ ਨੇ ਕੀਤੀ ਸੀ, ਤੇ ਟਰੰਪ ਹੁਣੀ ਜਿਹੜੇ ਕਹਿ ਰਹੇ ਆ ਵੀ ਮੈਂ ਉਹਨਾਂ ਸਾਰਿਆਂ ਨੂੰ ਮਾਫ ਕਰ ਦਊਂਗਾ, ਉਹਨਾਂ ਨੇ ਕਿਹਾ ਵੀ ਇਹ ਪਾਰਡਨ ਕਰਨ ਵਾਲਾ ਕੰਮ ਜਿਹੜਾ ਆ ਉਹ ਗਲਤ ਹੈਗਾ ਆ, ਆ ਵੀ ਉਹਨਾਂ ਲੋਕਾਂ ਨੂੰ ਮਾਫ ਨਾ ਕੀਤਾ ਜਾਵੇ ਜਿਨ੍ਹਾਂ ਨੇ ਪੁਲਿਸ ਦੇ ਉਲਟ ਅ, ਜਿਹੜਾ ਅਸੌਲਟ ਕੀਤਾ ਸੀ, ਜਿਨ੍ਹਾਂ ਨੇ ਕ੍ਰਾਸ ਕੀਤੀ ਸੀ ਲਾਈਨ ਆਫੀਸਰਸ ਨੂੰ ਜਿਹੜਾ ਉਹ ਅਟੈਕ ਕਰਨ ਦੇ ਲਈ। ਛੇ ਜਨਵਰੀ ਦੀ ਆ ਰਹੀ ਜਿਹੜੀ ਕਹਿੰਦੇ ਐਨੀਵਰਸਰੀ ਤੋਂ ਪਹਿਲਾਂ ਉਹਨਾਂ ਨੇ ਯੂਐਸ ਕੈਪੀਟਲ ਪੁਲਿਸ ਦੇ ਜਿਹੜੇ ਚੀਫ ਆ ਜੇ ਥਾਮਸ ਮੈਨ ਮੈਂਜਰ, ਉਹਨਾਂ ਨੇ ਅ, ਇਹ ਜਿਹੜਾ ਉਹ ਬਿਆਨ ਦਿੱਤਾ ਆ। ਛੇ ਜਨਵਰੀ ਵੀਹ ਸੌ ਇੱਕੀ ਨੂੰ ਅ, ਅ, ਜਿਹੜਾ ਜਦੋਂ ਟਰੰਪ ਹੁਣੀ ਵੀਹ ਸੌ ਵੀਹ ਦੀ ਇਲੈਕਸ਼ਨ ਹਾਰ ਗਏ ਸੀ, ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਮੌਬ ਆ ਉਹ ਉੱਥੇ ਪਹੁੰਚਿਆ ਸੀ। ਉਸ ਤੋਂ ਅਗਲੇ ਦਿਨ ਇਨਸਰੈਕਸ਼ਨ, ਹਾਊਸ ਅੰਡਰ ਜਿਹੜਾ ਆ ਫਾਇਰ ਆ, ਹੋਰ ਇਦਾਂ ਦੀਆਂ ਬਹੁਤ ਸਾਰੇ ਜਿਹੜੇ ਆ ਉਹ ਬਿਆਨ ਆਏ ਸੀਗੇ। ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ, ਉਹਨਾਂ ਨੇ ਕਿਹਾ ਵੀ ਉਹ ਘੱਟੋ ਘੱਟ ਸੋਲਾਂ ਸੌ ਜਾਣਿਆਂ ਨੂੰ ਜਿਹੜੀ ਉਹ ਮਾਫੀ ਦੇਣਗੇ ਜਿਨ੍ਹਾਂ ਦੇ ਉੱਤੇ ਛੇ ਜਨਵਰੀ ਦੇ ਉ- ਦੇ ਜਿਹੜੇ ਕੇਸ ਆ ਉਹ ਚੱਲ ਰਹੇ ਆ। ਉਹਨਾਂ ਦੇ ਵਿੱਚੋਂ ਸੋਲਾਂ ਸੌ ਦੇ ਵਿੱਚੋਂ ਜਿਹੜੇ ਛੇ ਜਾਣੇ ਅਜਿਹੇ ਆ ਜਿਨ੍ਹਾਂ ਨੂੰ ਫੈਲਨੀ ਅਸੌਲਟ ਜਾਂ obstruction of police during civil disorder ਦੇ ਜਿਹੜੇ ਚਾਰजेस ਆ ਉਹ ਲੱਗੇ ਹੈਗੇ ਆ। ਸੋ ਉਸੇ ਉੱਤੇ ਹੀ ਜਿਹੜੇ ਯੂਐਸ ਕੈਪੀਟਲ ਪੁਲਿਸ ਦੇ ਜਿਹੜੇ ਚੀਫ ਥਾਮਸ ਨੇ, ਉਹਨਾਂ ਨੇ ਅ, ਕਿਹਾ ਆ ਵੀ ਭਾਈ ਅ, ਜਿਨ੍ਹਾਂ ਲੋਕਾਂ ਨੇ ਪੁਲਿਸ ਦੇ ਉੱਤੇ ਹਮਲਾ ਕੀਤਾ, ਉਹਨਾਂ ਦੇ ਕੰਮ 'ਚ ਵਿਘਨ ਪਾਇਆ, ਉਹਨਾਂ ਨੂੰ ਮਾਫ ਨਹੀਂ ਕਰਨਾ ਚਾਹੀਦਾ।
ਜੀ ਬਿਲਕੁਲ, ਅੱਜ ਯੂਐਸ ਕੈਪੀਟਲ ਦੇ ਵਿੱਚ ਕਹਿੰਦੇ ਵੀ ਪੁਲਿਸ ਦੀ ਪ੍ਰੈਜ਼ੈਂਸ ਕਾਫੀ ਜ਼ਿਆਦਾ ਅੱਜ ਵੀ ਹੈਗੀ ਆ। ਅੱਜ ਸਰਟੀਫਿਕੇਸ਼ਨ ਹੋਣੀ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੀ ਵੀ ਹਾਂ ਇਹਨਾਂ ਨੂੰ ਜਿਹੜੇ ਡੈਲੀਗੇਟਸ ਜਿੰਨੇ ਮਿਲੇ ਹੈਗੇ ਆ ਉਸ ਹਿਸਾਬ ਦੇ ਨਾਲ ਜਿਹੜੀ ਉਹ ਤੋਂ ਬਾਅਦ ਜਿਹੜੀ ਇਲੈਕਸ਼ਨ ਦੇ ਰਿਜ਼ਲਟਸ ਆ ਉਹ ਅੱਜ ਫਾਈਨਲ ਉਹਨਾਂ ਨੇ ਕਰਨੇ ਹੈਗੇ ਆ। ਤੋਂ ਇਸ ਤੋਂ ਬਿਨਾਂ ਜਿਹੜੇ ਇਨਸਰੈਕਸ਼ਨ ਨੂੰ ਲੈ ਕੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਕਿਹਾ ਸੀ ਵੀ ਮੈਂ ਸੋਲਾਂ ਸੌ ਦੇ ਕਰੀਬ ਲੋਕਾਂ ਨੂੰ ਮਾਫੀ ਦਊਂਗਾ, ਉਸ ਸੰਬੰਧ ਦੇ ਵਿੱਚ ਤੁਸੀਂ ਜਿਹੜੀ ਸਟੇਟਮੈਂਟ ਆਈ ਆ ਉੱਥੋਂ ਪੁਲਿਸ ਵੱਲੋਂ ਆਲਰੇਡੀ ਦੱਸ ਦਿੱਤੀ ਹੈਗੀ ਆ। ਆਉਣ ਵਾਲੇ ਸਮੇਂ 'ਚ ਦੇਖੋ ਕੀ ਬਣਦਾ ਹੈ ਵੀ ਉਹ ਇਹਨਾਂ ਨੂੰ ਮਾਫ ਕਰਨਗੇ ਜਾਂ ਨਹੀਂ ਕਰਨਗੇ। ਪੰਦਰਾਂ ਸੌ ਅੱਸੀ ਡਿਫੈਂਡੈਂਟਸ ਜਿਹੜੇ ਚਾਰਜ ਕੀਤੇ ਗਏ ਸੀ ਜਿਸ ਟਾਈਮ ਦੇ ਉੱਤੇ ਇਹਨਾਂ ਨੇ ਅਟੈਕ ਕੀਤਾ ਸੀ ਕੈਪੀਟਲ ਦੇ ਉੱਤੇ, ਬਾਰਾਂ ਸੌ ਸੱਤਰ ਜਾਣੇ ਕਨਵਿਕਟ ਹੋ ਗਏ ਸੀ, ਛੇ ਸੌ ਸੱਠ ਜਾਣੇ ਇਸ ਵੇਲੇ ਜੇਲ੍ਹ ਦੇ ਵਿੱਚ ਹੈਗੇ ਆ। ਇਹ ਯੂ ਐਸ ਅਟਾਰਨੀ ਆਫਿਸ ਜੋ ਡਿਸਟ੍ਰਿਕਟ ਆਫ ਕੋਲੰਬੀਆ ਆ, ਉਹਨਾਂ ਨੇ ਜਿਹੜਾ ਡਾਟਾ ਆ ਉਹ ਰਿਲੀਜ਼ ਕੀਤਾ ਹੈਗਾ ਆ। ਬਹੁਤ ਸਾਰੇ ਲੋਕਾਂ ਦੀ ਜਿਹੜੀ ਜੇਲ੍ਹ ਆ ਉਹ ਕੁਝ ਦਿਨਾਂ ਤੋਂ ਲੈ ਕੇ ਬਾਈ ਸਾਲਾਂ ਤੱਕ ਜਿਹੜੀ ਡਿਕਲੇਅਰ ਹੋਈ ਹੈਗੀ ਆ। ਇੱਕ ਜਿਹੜਾ ਫਾਰਮਰ ਪ੍ਰਾਊਡ ਬॉय ਚੇਅਰਮੈਨ ਐਨਰਿਕੋ ਟੈਰੀਓ, ਉਸ ਨੂੰ ਸਡੀਸ਼ਨ ਕਨਸਪੀਰੇਸੀ ਦੇ ਅੰਡਰ ਕਨਵਿਕਟ ਕੀਤਾ ਗਿਆ ਸੀ।
ਜੀ ਬਿਲਕੁਲ। ਹੁਣ ਤੱਕ ਅ, ਜਿਹੜੇ ਆ ਛੇ ਜਨਵਰੀ ਦੇ ਵਿੱਚ ਹਿੰਸਾਕਾਰੀ ਜਿਹੜੇ ਪਹੁੰਚੇ ਸੀ ਰਾਇਟਰਸ, ਉਹਨਾਂ ਨੂੰ ਕੁੱਲ ਮਿਲਾ ਕੇ ਤੇਰਾਂ ਸੌ ਸਾਲਾਂ ਦੀ ਜਿਹੜੀ ਸਜ਼ਾ ਆ ਉਹ ਹੋ ਚੁੱਕੀ ਹੈਗੀ ਆ। ਪ੍ਰਿਜ਼ਨ ਦੇ ਵਿੱਚ ਉਹਨਾਂ ਨੂੰ ਵੱਖ-ਵੱਖ ਅ, ਜਿਹੜੇ ਮਾਮਲਿਆਂ ਦੇ ਵਿੱਚ, ਵੱਖ-ਵੱਖ ਚਾਰਜਿਸ ਦੇ ਵਿੱਚ ਇੰਨੀ ਜਿਹੜੀ ਸਜ਼ਾ ਆ ਉਹ ਹੋਈ ਆ। ਕਹਿੰਦੇ ਵੀ ਉਹ ਭਾਵੇਂ ਬਾਹਰ ਅ, ਧੜੱਲੇ ਦੇ ਨਾਲ ਸਨੋ ਪੈ ਰਹੀ ਆ, ਪਰ Capitol Hill up and running ਆ। ਕਹਿੰਦੇ ਵੀ ਮਾਹੌਲ ਇੱਕਦਮ ਚੁੱਪਚਾਪ ਆ, ਐਕਸਟਰਾ ਸਿਕਿਉਰਿਟੀ ਜਿੱਦਾਂ ਆ ਉਹ ਬਣੀ ਪਈ ਆ, ਫੈਂਸਿਸ ਜਿਹੜੇ ਪੈਰੀਮੀਟਰ ਦੇ ਆਲੇ ਦੁਆਲੇ ਜਿਹੜੇ ਉਹ ਲਾਏ ਗਏ ਹੈਗੇ ਆ। ਉਧਰ ਸਹੁੰ ਚੁੱਕ ਸਮਾਗਮ ਤੋਂ ਇੱਕ ਦਿਨ ਜਾਂ ਦੋ ਦਿਨ ਪਹਿਲਾਂ ਟਰੰਪ ਹੁਣਾਂ ਨੇ ਕਿਹਾ ਵੀ ਉਹਨਾਂ ਨੇ ਉੱਥੇ ਇੱਕ ਰੈਲੀ ਕਰਨੀ ਆ। ਸੋ ਉਹਦਾ ਪਤਾ ਨਹੀਂ ਵੀ ਉਹ ਉਸ ਦਿਨ ਕਿੱਦਾਂ ਦਾ ਮਾਹੌਲ ਜਿਹੜਾ ਉੱਥੇ ਰਹਿ ਸਕਦਾ ਹੈਗਾ ਆ। ਸੋ ਅ, ਇਹ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ ਆ, ਪਰ ਅ, ਕਮਲਾ Harris ਦੇ ਲਈ ਅੱਜ ਉਹ ਜਿਹੜਾ ਸਾਈਨ ਕਰਨਾ ਜਾਂ ਉਸ ਨੂੰ ਸਰਟੀਫਾਈ ਕਰਨਾ, ਅ, ਸੱਟ ਦੇ ਉੱਤੇ ਲੂਣ ਫੂਕਣ ਵਾਲੀ ਜਿਹੜੀ ਗੱਲ ਉਸ ਦੇ ਲਈ ਖੁਦ ਦੇ ਲਈ ਕਮਲਾ Harris ਲਈ ਬਣੂਗੀ ਵੀ ਇਲੈਕਸ਼ਨ ਵੀ ਹਾਰੀ ਤੇ ਇਵੈਂਚੁਅਲੀ ਜਿਹੜਾ ਜਿੱਤਿਆ ਆ ਉਹਦੇ ਲਈ ਉਸ ਨੂੰ ਐਜ਼ ਏ ਵਾਈਸ ਪ੍ਰੈਜ਼ੀਡੈਂਟ ਉਸ ਨੂੰ ਸਰਟੀਫਾਈ ਕਰਨਾ ਪੈ ਰਿਹਾ ਹੈਗਾ ਆ।